ਉਹੀ ਲੈ ਕੇ ਆਇਆ ਉਹੀ ਆਇਆ।
ਪਿੰਡ ਸੁਰੇਵਾਲਾ ਬੱਕਰਾ ਮੰਡੀ ਦੇ ਆਹ ਤਿੰਨ ਨਗਾਂ ਦਾ ਸੌਦਾ ਚੱਲੀ ਜਾਂਦਾ ਤੇ ਆਪਾਂ ਤੁਹਾਨੂੰ ਕੋਨੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਆ ਜਾਓ
ਮੰਡੀ 'ਚ ਲੈ ਕੇ ਆਇਆ।
ਦੇ ਦੇ ਸਾਈ, ਤੂੰ ਦੇ ਦੇਗਾ
ਬਾਈ। ਇੱਧਰ ਨੂੰ ਆ
ਬਾਈ, ਸਾਹਮਣੇ ਹੋਇਆ ਬਾਈ ਯਾਰ, ਐਵੇਂ ਧੁੱਪੇ ਹੀ ਹੋਈ ਜਾਂਦੇ।
ਪਰ ਇਹਨੂੰ ਤੁਰੇ ਜਾਂਦੇ ਆ। ਇੱਥੇ ਖੜ ਜਾ।
ਤੂੰ ਕਿੰਨੇ ਦਾ? ਉੱਨੀ ਦੇ
ਉਹ ਤਾਂ ਉੱਨੀ ਕਹੀ ਜਾਂਦਾ।
ਹੁਣ ਸਾਢੇ ਉੱਨੀ
ਸਾਢੇ ਅਠਾਰਾਂ, ਅਠਾਰਾਂ ਹਜ਼ਾਰ ਕਿਹਾ ਸੀ।
ਕਰ ਦਈਏ
ਯਾਰ। ਹੁਣ ਦੱਸ ਇਹ ਕਿੰਨੀ ਕਿੰਨੀ ਬਣਨਾ? ਇਹਨੇ ਆਪਦੀ ਮਰਜ਼ੀ ਨਾਲ ਕਰਤਾ, ਅਸੀਂ ਫਿਰ ਵੀ ਚੁੱਪ ਕਰਕੇ।
ਤੂੰ ਚੁੱਪ ਕਰ, ਤੇਰਾ ਸੌਦਾ ਕਰ ਜੀ ਨਾ ਬੋਲਿਆ ਪਰੇ ਹੋ ਜਾ ਯਾਰ ਤੂੰ।
ਯਾਰ, ਸੌਦਾ ਐਂਦੀ ਸੀ। ਗੱਲ ਮੰਨ ਯਾਰ।
ਆ ਗਿਆ ਬਸ, ਆ ਸਿਰੇ ਚੜਨ ਵਾਲੀ ਆ।
ਮੰਨ।
ਉਹ ਨਹੀਂ ਜਾਇਜ਼ ਕਰੂੰਗਾ, ਨਹੀਂ
ਗੱਲ ਯਾਰ, ਗੱਲ ਮੰਨ।
ਗਰਮ ਹੋ ਗਿਆ।
ਛੱਡਿਆ ਹੱਥ ਕਰੀ। ਓ ਯਾਰ ਚੰਗੇ ਲੱਗੇ ਰੱਖ ਲੈ ਯਾਰ, ਤੂੰ ਖੜ ਜਾ ਯਾਰ।
ਗੱਲ ਤਾਂ ਮੰਨ ਯਾਰ।
ਓ ਹੱਥ ਖੋਲ ਪੁੱਤ।
ਨਹੀਂ, ਪਹਿਲਾਂ ਪੈਸੇ ਦੱਸੋ।
ਪੈਸੇ ਹੀ ਦੱਸੂਗਾ, ਹੋਰ ਕੀ ਦੱਸੂਗਾ? ਪੰਜਾਬੀ ਬੋਲੂਗਾ ਆਪ। ਦੋ ਸੌ ਘੱਟ ਉੱਨੀ ਹਜ਼ਾਰ।
ਨਾ ਨਾ ਨਾ, ਆ ਰੱਖ ਲੈ ਬਈ।
ਜਾ ਹੋ ਗਿਆ।
ਦੋ ਸੌ ਕੀ ਹੁੰਦਾ ਹੁਣ?
ਆਲਾ ਹੁਣ
ਨਹੀਂ, ਆ ਚੱਕ ਲਓ।
ਉਹ ਦੋ ਸੌ ਨਾਲ ਕੀ ਹੁੰਦਾ?
ਨਹੀਂ ਨਹੀਂ ਨਹੀਂ,
ਚੱਲ ਰਹਿਣ ਦੇ, ਨਹੀਂ
ਮੈਂ ਪਹਿਲਾਂ ਪੱਚੀ ਗਿਆ ਸੀ ਖੀਰ, ਮੈਂ ਸਾਢੇ ਇਦੋਂ ਘੱਟ ਨਹੀਂ ਦੇਣੇ ਬਈ ਯਾਰ।
ਯਾਰ ਤੂੰ ਹੁਣ ਇੱਕ ਗੱਲ ਹੋਈ।
ਆਲਾ ਯਾਰ, ਵੇਚੀ ਨਾ ਵੇਚੀ, ਉਹ ਮੈਂ ਕਮਾਈ ਕੈਮਰਾ ਆਈ ਆਲਾ ਫੜ, ਉਹ ਹੱਥ ਖੋਲ ਲਾ।
ਹੋ ਗਿਆ। ਲੈ ਹੁਣ ਵੇਚ ਦੀ।
ਉੱਨੀ ਹਜ਼ਾਰ ਦੇ ਕਰਤੇ ਯਾਰ, ਜਾ।
ਜਾ ਹੋ ਗਏ।
ਜਾ ਹੋ ਗਏ ਯਾਰ।
ਉਹ ਹੋ ਗਏ ਬਾਈ।
ਜਾ ਲੈ ਜਾ।
ਚੱਲ ਗਿਣ ਪੈਸੇ ਬਾਈ।
ਨਹੀਂ ਬਈ ਯਾਰ, ਉੱਨੀ ਦੇ ਨਹੀਂ ਦੇਣੇ।
ਉਹ ਫੜ ਲੈ ਪੈਸੇ, ਵੀਹ ਸਾਲ ਨਹੀਂ ਵੇਚਦਾ ਜਿਵੇਂ ਤੂੰ ਮਾਰੀ ਜਾਂਦਾ ਮਾਰੀ ਜਾਂਦਾ। ਤੇਰੀ ਪੰਚਾਇਤ ਬੰਨੇ ਤੇਰਾ ਮਾੜਾ ਕਰਦੇ ਮੈਂ ਅਸੀਂ। ਫੜ
ਜੰਮੂ ਗਿੱਲਾ ਹੈਗਾ।
ਪਹਿਲਾਂ ਵੀ ਤੈਨੂੰ ਆਖਿਆ ਜੇ ਤੂੰ ਮੰਨਿਆ ਨਹੀਂ।
ਗਿੱਲਾ ਕਰਕੇ ਫਿਰ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਸਿਰੇ ਚੜ ਗਿਆ। ਪਿੰਡ ਸੁਰੇਵਾਲਾ ਬੱਕਰਾ ਮੰਡੀ ਦੇ ਉੱਤੇ ਪੂਰੇ ਉੱਨੀ ਹਜ਼ਾਰ ਰੁਪਏ ਦਾ ਸੌਦਾ ਸਿਰੇ ਚੜਿਆ ਦੋਸਤੋ।
ਉੱਨੀ ਹਜ਼ਾਰ ਚ ਹੋ ਗਿਆ ਬਾਈ।
ਹਾਂਜੀ।
ਸੁਰੇਸ਼ ਨੇ ਲਏ ਆ ਤਿੰਨ ਨਗ ਮੁਕਤਸਰ ਵਾਲੇ ਨੇ।
ਸਤਾਰਾਂ ਹੋ ਗਿਆ।
ਚੱਕ ਵੀ ਲਾ ਵੀ ਖੋਖਰ ਵਾਲੇ ਮੁੰਡੇ ਨੇ ਵੇਚਤੇ ਆ ਤਿੰਨੇ ਨਾਗ। ਦੁਬਾਰਾ ਫਿਰ ਤੁਹਾਨੂੰ ਦਿਖਾ ਦਿੰਦੇ। ਇੱਕ ਆਹ ਬੱਕਰਾ, ਆਹ ਜਿਹੜਾ ਉੱਤੇ ਚੜਿਆ ਖੜਾ ਕਰੀ ਮੰਨ।
ਉਹ ਲਾਲ, ਉਹ ਆ ਕਾਲਾ ਹੀ ਲੈਣਾ
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ ਆ। ਤਿੰਨ ਨਗ ਆ ਤੇ।
ਲਓ ਜੀ ਦੋਸਤੋ, ਪਿੰਡ ਸੂਰਾ ਬੱਕਰਾ ਮੰਡੀ ਦਾ ਤਿੰਨਾਂ ਨਗਾਂ ਦਾ ਸੌਦਾ ਹੋਇਆ ਪੂਰੇ ਉੱਨੀ ਹਜ਼ਾਰ ਦਾ। ਤੇ ਵੀਡੀਓ ਨੂੰ ਚੰਗੀ ਲੱਗੇ ਸ਼ੇਅਰ ਕਰ ਦਿਆ ਕਰੋ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਅੱਗੇ ਵੀ ਭਰਾਵਾਂ ਤੱਕ ਵੀਡੀਓ ਪਹੁੰਚੇ। ਮਿਲਦੇ ਆ ਇਸ ਤਰ੍ਹਾਂ ਪੂਰਾ ਬੱਕਰਾ ਮੰਡੀ ਦੇ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਤੇ ਬਹੁਤ ਵਧੀਆ ਸੌਦਾ ਹੋਇਆ ਦੋਸਤੋ ਪਿੰਡ ਸੂਰਾ ਬੱਕਰਾ ਮੰਡੀ ਤੇ।
ਤੇਰੇ ਬੱਕਰੇ ਉਹ ਲੈ ਗਿਆ ਤੇ ਤੇਰੇ ਪੈਸੇ ਤੇਰੀ ਜੇਬ 'ਚ, ਮੈਂ ਸੌਦੇ ਕਰਾਉਣੇ।